ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਿਸਾਖੀ ਵਾਲੇ ਦਿਨ ਅਸੀਂ ਪਹਿਲਾਂ ਸਾਰਿਆਂ ਤੋਂ ਗੁਰਦੁਆਰਾ ਹਾਜੀ ਰਤਨ ਸਾਹਿਬ ਗਏ। ਉਸ ਤੋਂ ਬਾਅਦ ਰਸਤੇ ਦੇ ਵਿੱਚ ਅਸੀਂ ਆਉਂਦੇ ਆਉਂਦੇ ਕਿਲ੍ਹਾ ਸਾਹਿਬ ਵੀ ਦਰਸ਼ਨ ਕਰਨ ਲਈ ਚਲੇ ਗਏ, ਮੱਥਾ ਟੇਕਣ ਦੇ ਲਈ ਚਲੇ ਗਏ। ਤੇ ਕਿਲ੍ਹਾ ਸਾਹਿਬ ਦੇ ਵਿੱਚ ਸ਼ਾਮ ਦਾ ਟਾਈਮ ਸੀ ਜਦੋਂ ਅਸੀਂ ਗਏ 4, 4:30 ਵਜੇ, ਤੇ ਉਸ ਟਾਈਮ ਹੈ ਜਿਹੜੀਆਂ ਸੰਗਤਾਂ ਬਹੁਤ ਹੀ ਜ਼ਿਆਦਾ ਦਰਸ਼ਨ ਕਰਕੇ ਮੁੜੀਆਂ ਜਾ ਰਹੀਆਂ ਸੀ। ਤੇ ਹੌਲੀ ਹੌਲੀ ਜਿਹੜਾ ਕੀ ਹੈ ਸੰਗਤਾਂ ਵੱਧ ਰਹੀਆਂ ਸੀਗੀਆਂ। ਜਿਵੇਂ ਜਿਵੇਂ ਦਿਨ ਦਾ, ਮਤਲਬ ਸ਼ਾਮ ਦਾ ਟਾਈਮ ਹੁੰਦਾ ਜਾਂਦਾ ਸੀ, ਉਵੇਂ ਉਵੇਂ ਸੰਗਤਾਂ ਦਾ ਵਾਧਾ ਹੁੰਦਾ ਜਾਂਦਾ ਸੀ। ਤੇ ਸੰਗਤਾਂ ਦੱਸ ਰਹੀਆਂ ਸੀ ਵੀ ਸਵੇਰੇ ਇੱਥੇ ਕੀਰਤਨ ਹੋਏ, ਢਾਡੀਆਂ ਨੇ ਵਾਰਾਂ ਲਾਈਆਂ ਤੇ ਇਸ ਟਾਈਮ ਹੁਣ ਬਿਲਕੁਲ ਮਤਲਬ ਸ਼ਾਂਤਮਈ ਸੀ ਪ੍ਰੋਗਰਾਮ। ਸੰਗਤਾਂ ਬਸ ਆ ਰਹੀਆਂ ਸੀ ਦਰਸ਼ਨ ਕਰਕੇ ਤੇ 10 ਮਿੰਟ, 15 ਮਿੰਟ ਹਾਜ਼ਰੀ ਭਰ ਕੇ, ਆਪਦਾ ਜਿੰਨਾ ਟਾਈਮ ਗੁਰਦੁਆਰੇ ਦੇ ਵਿੱਚ ਆਪਣੀ ਹਾਜ਼ਰੀ ਭਰਨੀ ਸੀ, ਭਰ ਕੇ ਤੇ ਜਾ ਰਹੀਆਂ ਸੀ। ਉਸ ਤੋਂ ਬਾਅਦ ਸ਼ਾਮ ਨੂੰ 5 ਵਜੇ ਕਥਾ ਦੇ ਦੀਵਾਨ ਸ਼ੁਰੂ ਹੋਣੇ ਸੀਗੇ ਤੇ ਸਾਨੂੰ ਇੱਥੇ ਦਰਸ਼ਨ ਕਰਦਿਆਂ, ਮੱਥਾ ਟੇਕਦਿਆਂ ਤਕਰੀਬਨ ਤਕਰੀਬਨ 5 ਹੀ ਵੱਜ ਗਏ ਸੀਗੇ। ਜਦੋਂ ਨੂੰ ਅਸੀਂ ਵਾਪਸ ਹੋਣਾ ਸੀ, ਉਦੋਂ ਨੂੰ ਕਥਾ ਸ਼ੁਰੂ ਹੋ ਚੁੱਕੀ ਸੀਗੀ। ਸੰਗਤਾਂ ਵੈਸੇ ਤਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਵੇਲੇ ਸੰਗਤਾਂ ਦਾ ਇੰਨਾ ਭਾਰੀ ਉਤਸ਼ਾਹ ਹੁੰਦਾ ਹੈਗਾ ਦਰਸ਼ਨ ਕਰਨ ਦੇ ਵਿੱਚ। ਤੇ ਹੁਣ ਜਿੱਦਣ ਮਤਲਬ ਕੋਈ ਖਾਸ ਦਿਨ ਹੁੰਦਾ, ਵਿਸਾਖੀ, ਸੰਗਰਾਂਦ, ਮੱਸਿਆ, ਪੁੰਨਿਆ ਜਾਂ ਕੋਈ ਵੀ ਇਤਿਹਾਸਕ ਦਿਨ ਹੁੰਦਾ ਹੈਗਾ, ਉਸ ਦਿਨ ਸੰਗਤਾਂ ਇੱਥੇ ਥੋੜ੍ਹਾ ਜਿਹਾ ਜ਼ਿਆਦਾ ਮਾਤਰਾ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਤੇ ਸੰਗਤਾਂ ਕਾਫੀ ਮਤਲਬ ਉਤਸ਼ਾਹ ਨਾਲ ਆਈਆਂ ਸੀ ਤੇ ਉੱਧਰ ਲੰਗਰ ਵੀ ਚੱਲੀ ਜਾ ਰਹੇ ਸੀਗੇ। ਤੇ ਅਸੀਂ ਵੀ ਇਸੇ ਤਰ੍ਹਾਂ ਦਰਸ਼ਨ ਕੀਤੇ ਤੇ ਦਰਸ਼ਨ ਕਰਕੇ ਫਿਰ ਬਸ ਵਾਪਸ ਤੇ ਆ ਗਏ, ਕਿਉਂਕਿ ਟਾਈਮ ਕਾਫੀ ਹੋ ਚੁੱਕਿਆ ਸੀ। ਪਹਿਲਾਂ ਉੱਧਰ ਵੀ ਗਏ, ਫਿਰ ਇੱਧਰ ਵੀ ਆਏ। ਹਾਜੀ ਰਤਨ ਗੁਰਦੁਆਰਾ ਸਾਹਿਬ ਤੋਂ ਵਾਪਸ ਫਿਰ ਇੱਧਰ ਕਿਲ੍ਹਾ ਸਾਹਿਬ ਵੀ ਆਏ ਤੇ ਫਿਰ ਅਸੀਂ ਦਰਸ਼ਨ ਕਰਕੇ ਤੇ ਵਾਪਸੀ ਤੇ ਪਹੁੰਚੇ ਆਪਦੇ ਘਰ। ਦੇਗ ਕਰਾਉਣ ਤੋਂ ਬਾਅਦ ਅਸੀਂ ਵੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚ ਗਏ। ਮੱਥਾ ਟੇਕ ਕੇ ਅਸੀਂ ਇੱਥੇ ਅੱਧਾ ਘੰਟਾ ਹਾਜ਼ਰੀ ਲਾਈ ਤੇ ਚਲੋ ਉਸ ਤੋਂ ਬਾਅਦ ਦੇਗ ਤੋਂ ਲੈਣ ਤੋਂ ਬਾਅਦ ਫਿਰ ਅਸੀਂ ਨੀਚੇ ਆ ਗਏ। ਤੇ ਇੱਥੇ ਲੰਗਰ ਹੈ ਜਿਹੜਾ ਹਰ ਵੇਲੇ ਚੱਲਦਾ ਰਹਿੰਦਾ ਹੈਗਾ, ਬਾਹਰ ਲੰਗਰ ਚੱਲੀ ਜਾਂਦਾ ਸੀ। ਸੰਗਤਾਂ ਜਦੋਂ ਵੀ ਕਿਤੇ ਦੂਰੋਂ ਨੇੜੇ ਦੀਆਂ ਆਉਂਦੀਆਂ ਨੇ ਤਾਂ ਲੰਗਰ ਛਕ ਕੇ ਜਾਂਦੀਆਂ ਨੇ। ਅਸੀਂ ਹਾਜੀ ਰਤਨ ਗੁਰਦੁਆਰਾ ਸਾਹਿਬ ਹੀ ਲੰਗਰ ਛਕ ਕੇ ਆਏ ਸੀਗੇ ਤੇ ਇੱਥੇ ਬਸ ਮੱਥਾ ਟੇਕ ਕੇ, ਦੇਗ ਕਰਾ ਕੇ, ਅੱਧਾ ਘੰਟਾ ਹਾਜ਼ਰੀ ਭਰ ਕੇ ਫਿਰ ਅਸੀਂ ਬਾਹਰ ਆ ਗਏ।
ਇੱਧਰ ਇੱਧਰ ਵੀ ਲਾਣਾ। ਉੱਥੇ ਪਰਚੀ ਉਹਦੇ ਵਿੱਚ ਪਾਉਣੀ ਹੈ। ਹਾਂ, ਕੜ੍ਹੀ ਚਾਵਲ ਦਾ ਲੰਗਰ। ਕੀ? ਹਾਂ। 3 ਵਜੇ ਦੀਆਂ ਆਈਆਂ ਸੀ। ਵਾਹਿਗੁਰੂ। ਵਾਹਿਗੁਰੂ।
ਮੈਂ ਕਹੇ ਜਾਂ ਛੇਤੀ ਆਵਾਂਗਾ।
ਹਾਂ, ਜੇ ਉਹ ਕੁਝ ਪਾਉਣਗੇ ਨਾ।
ਦੇਖੀ, ਲੱਗਦੇ ਆ ਨਾ, ਜਮੇ ਹੀ ਨਾਲ ਦੇ ਲੱਗਦੇ। ਉਹਨਾਂ ਦੇ ਵਿੱਚ ਲੱਗਦੇ ਵੀ ਕਬੂਤਰ ਬੈਠੇ ਆ।
ਤੇ ਹੋਰ ਕਬੂਤਰ ਹੀ ਬੈਠੇ ਆ ਉਹ ਸਾਰੇ।
ਨਹੀਂ, ਆ ਦੇਖੋ, ਬੈਠੇ ਤਾਂ ਹੈਗੇ, ਮਤਲਬ ਕਿ ਉਹਨਾਂ ਦੇ ਨਾਲ ਹੀ ਉਹ ਮੈਚ ਹੋਏ ਪਏ ਨੇ ਨਾ।
ਚੋਗਾ ਪਾਇਆ ਸੀ ਨਾ ਹੁਣ ਸਾਰਿਆਂ ਨੂੰ।
ਇਹ ਉੱਡ ਗਏ, ਉੱਡ ਗਏ।
ਚੱਲ।
ਅੱਜ ਆਪਣੇ ਕਬੂਤਰ ਉੱਡਣਗੇ।